ਤੇ ਫਿਰ ਤੂੰ ਕਰੇਗਾ ਕੀ? ਤੂੰ ਕੁਝ ਮੰਗ ਰਿਹਾ ਏ ਤੇ ਮੰਗਣ ਦੇ ਇਵਜ਼ ਦੇ ਵਿੱਚ ਤੈਨੂੰ ਕੁਝ ਦੇਣਾ ਵੀ ਪਵੇਗਾ। ਉਹਨੇ ਇੱਥੋਂ ਤੱਕ ਕਹਿ ਦਿੱਤਾ, ਮੈਂ ਉਹਦੀ ਮੁੱਠੀ ਚਾਪੀ ਕਰਾਂਗਾ, ਮੈਂ ਉਹਦੀ ਸੇਵਾ ਕਰਾਂਗਾ, ਹੋ ਸਕੇ ਤੇ ਮੈਂ ਆਪਣੇ ਪ੍ਰਾਨਾਂ ਦੀ ਆਹੂਤੀ ਵੀ ਜਿਹੜੀ ਹੈ ਉਹਨੂੰ ਦੇ ਸਕਦਾ ਹਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕਉ ਸ਼ੁਭ ਰਸਨਾ, ਦੀਜੈ ਪ੍ਰਾਨ ਅਘੋਰ। ਮੈਂ ਆਪਣੇ ਪ੍ਰਾਨਾਂ ਦੀ ਆਹੂਤੀ ਵੀ ਦੇ ਦੇਵਾਂ, ਪਰ ਕੋਈ ਹੋਵੇ ਐਸੋ ਜਿਹਾ ਰੰਗ ਰਤੜੀ ਰੂਹ ਜਿਹੜੀ ਆਪ ਵੀ ਜੁੜੀ ਹੋਵੇ ਤੇ ਉਸ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਵੀ ਮੈਨੂੰ ਜਿਹੜੀ ਹੈ ਉਹ ਜੋੜ ਦਵੇ। ਹੁਣ ਧਿਆਨ ਦੇਣਾ ਗੁਰ ਖਾਲਸਾ ਜੀ, ਜਦੋਂ ਇਸ ਫਲਸਫੇ ਨੂੰ ਆਪਾਂ ਬਾਣੀ ਦੇ ਵਿੱਚੋਂ ਹੋਰ ਗੂੜ੍ਹ ਦੇ ਨਾਲ ਪੜ੍ਹਦੇ ਹਨ ਤੇ ਨਾਮ ਜਪਣ ਵਾਲਿਆਂ ਦੀ ਮਹਿਮਾ ਮੇਰੇ ਪਾਤਸ਼ਾਹ ਜੀ ਨੇ ਦਰਸਾਈ ਬਾਣੀ ਦੇ ਵਿੱਚ। ਕਹਿਣ ਲੱਗੇ ਉਹ ਬੜੇ ਭਾਗਾਂ ਵਾਲੇ ਹਨ ਜਿਨ੍ਹਾਂ ਦੇ ਘਰਾਂ ਦੇ ਅੰਦਰ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਜਿਹੜਾ ਹੈ ਉਹ ਵਾਸਾ ਹੋ ਗਿਆ। ਉਹਨੂੰ ਬਾਣੀ ਨੇ ਸੰਤ ਵੀ ਕਿਹਾ, ਕਿਉਂਕਿ ਅਲਫਾਜ਼ ਸੰਤ ਦੇ ਵੀ ਚੱਲਣੇ ਹਨ ਅੱਜ। ਤੇ ਮੈਂ ਪਿਛਲੇ ਦਿਨ ਇੱਕ ਗੁਰੂ ਖਾਲਸਾ ਜੀ ਬੇਨਤੀ ਕੀਤੀ ਸੀ, ਸੰਤ ਕਿਸੇ ਭੇਖ ਦਾ ਨਾਮ ਨਹੀਂ ਹੈ, ਸੰਤ ਕਿਸੇ ਪਹਿਰਾਵੇ ਦਾ ਨਾਮ ਨਹੀਂ ਹੈ, ਸੰਤ ਅੰਦਰ ਦੀ ਬਿਰਤੀ ਦਾ ਜਿਹੜਾ ਹੈ ਨਾ ਉਹ ਨਾਮ ਹੈ। ਧਿਆਨ ਦੇਣਾ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਨੂੰ ਖਵੰਦਿਆਂ ਪਨੰਦਿਆਂ ਸਵੰਦਿਆਂ ਉਠੰਦਿਆਂ ਬਿਠੰਦਿਆਂ ਸਰੀਰ ਦੀ ਹਰ ਇੱਕ ਕਿਰਿਆ ਕਰਦਿਆਂ ਸਮਾਜਿਕ ਜ਼ਿੰਮੇਦਾਰੀਆਂ ਨੂੰ ਜਿਹੜਾ ਹੈ ਉਹ ਚਲਾਉਣ ਵਾਲਾ ਹੋਵੇ, ਗ੍ਰਹਿਸਤੀ ਜੀਵਨ ਦੇ ਅੰਦਰ ਆਪਣੇ ਚੱਲਦਾ ਹੋਇਆ ਪਰਿਵਾਰ ਦੀ ਹਰ ਇੱਕ ਜ਼ਿੰਮੇਵਾਰੀ ਨੂੰ ਨਿਭਾਉਣ ਵਾਲਾ ਹੋਵੇ, ਤੇ ਦੂਜੇ ਪਾਸੇ ਉਹ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਵੀ ਜਿਹੜਾ ਹੈ ਉਹ ਜੁੜਿਆ ਹੋਵੇ, ਤੇ ਸੰਤ ਦੀ ਪਦਵੀ ਬਾਣੀ ਨੇ ਜਿਹੜੀ ਹੈ ਉਸ ਮਨੁੱਖ ਦੀ ਝੋਲੀ ਦੇ ਵਿੱਚ ਪਾਈ ਹੈ। ਹੋਰ ਮਾਫ ਕਰਨਾ, ਠੀਕ ਹੈ, ਅੱਜ ਦੀ ਦੁਨੀਆ ਦਾ ਜਦੋਂ ਤੁਸੀਂ ਝੁਕਾਓ ਦੇਖਦੇ ਹੋ ਤੇ ਜ਼ਿਆਦਾਤਰ ਉਹ ਪਹਿਰਾਵੇ ਦੇ ਵੱਲ ਹੈ, ਜ਼ਿਆਦਾਤਰ ਉਹ ਉਹਨਾਂ ਪਖੰਡੀਆਂ ਦੇ ਚੁੰਗਲ ਦੇ ਵਿੱਚ ਫਸ ਕਰਕੇ ਆਪਣੇ ਜੀਵਨ ਤਬਾਹ ਕਰਕੇ ਬੈਠ ਜਾਂਦੇ ਹਨ, ਜਿਨ੍ਹਾਂ ਦਾ ਬਾਹਰੀ ਪੱਖ ਤਾਂ ਜਿਹੜਾ ਹੈ ਉਹ ਹੰਸਾਂ ਵਰਗਾ ਹੈ, ਪਰ ਅੰਦਰ ਬਿਰਤੀ ਜਿਹੜੀ ਹੈ ਉਹ ਬਗਲੇ ਦੀ ਸਮਾਧੀ ਵਰਗੀ ਜਿਹੜੀ ਹੈ ਉਹ ਲਾਈ ਹੋਈ ਹੈ। ਚਲੋ ਇਹ ਤੇ ਵਿਦੇਸ਼ ਦੇ ਵਿੱਚ ਆਪਾਂ ਬੈਠੇ ਹੋਏ ਹਾਂ, ਪਰ ਪੰਜਾਬ ਦੀ ਧਰਤੀ ਦੇ ਉੱਤੇ ਜਦੋਂ ਮੈਂ ਦੇਖਦਾ ਹਾਂ, ਬੜੀ ਥਾਂ ਤੇ ਇਹਨਾਂ ਚੀਜ਼ਾਂ ਨੂੰ ਘੋਖਣ ਦਾ ਜਿਹੜਾ ਹੈ ਉਹ ਕਈ ਵਾਰ ਸਮਾਂ ਮਿਲਦਾ ਹੈ। ਇਹੋ ਇਹੋ ਜਿਹੇ ਡੇਰੇ ਜਿੱਥੇ ਕੰਜਰੀਆਂ ਦੇ ਨਾਚ ਅੱਜ ਵੀ ਜਿਹੜੇ ਹਨ ਉਹ ਹੋ ਰਹੇ ਹਨ, ਜਿੱਥੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਨਾਲ ਅੱਜ ਵੀ ਜਿਹੜਾ ਹੈ ਉਹ ਖੇਡਿਆ ਜਾ ਰਿਹਾ ਹੈ। ਪਰ ਆਪਾਂ ਉਸ ਮੂਰਤੀ ਦੇ ਵਾਂਗੂ ਬੱਝੀ ਹੋਈ ਪੱਟੀ ਦੇ ਵਾਂਗ ਹਾਂ ਅੱਖਾਂ ਦੇ ਉੱਤੇ ਕਿ ਦੇਖਦੇ ਸਭ ਕੁਝ ਪਏ ਹਾਂ, ਪਰ ਫਿਰ ਵੀ ਗੋਡੇ ਤੇ ਨੱਕ ਉਹਨਾਂ ਦੇ ਅੱਗੇ ਜਾ ਕੇ ਜਿਹੜੇ ਹਾਂ ਉਹ ਰਗੜਦੇ ਪਏ ਹਾਂ। ਨੂਰ ਮਹਿਲੀਆਂ ਦਾ ਡੇਰਾ, ਰਾਧਾ ਸੁਆਮੀਆਂ ਦਾ ਡੇਰਾ, ਸਰਸੇ ਵਾਲਿਆਂ ਦਾ ਡੇਰਾ, ਪਨਿਆਰੇ ਵਾਲਿਆਂ ਦਾ ਡੇਰਾ, ਪਤਾ ਨਹੀਂ ਕਿਹੋ ਕਿਹੋ ਜਿਹੇ ਡੇਰੇ ਜਿਹੜੇ ਨੇ ਪੰਜਾਬ ਦੀ ਧਰਤੀ ਦੇ ਉੱਤੇ ਜਿਹੜੇ ਨੇ ਅੱਜ ਗੁਰਪੰਥ ਨੂੰ ਢਾਹ ਲਾ ਰਹੇ ਨੇ। ਤੇ ਅੱਜ ਦਾ ਸਿੱਖ ਜਿਹੜਾ ਇਹ ਕਹਿੰਦਾ ਪਿਆ ਹੈ ਕਿ ਮੈਂ ਤੇ ਗੁਰੂ ਨਾਨਕ ਦੇ ਘਰ ਦਾ ਸਿੱਖ ਹਾਂ, ਤੁਸੀਂ ਉਹਨਾਂ ਡੇਰਿਆਂ ਦੇ ਉੱਤੇ ਲੰਮੇ ਪਏ ਜਿਹੜੇ ਹੈ ਉਹਨਾਂ ਨੂੰ ਦੇਖ ਲਓਗੇ। ਉਹਨਾਂ ਨੂੰ ਸੰਤ ਨਹੀਂ ਸੀ ਕਿਹਾ ਬਾਣੀ ਨੇ, ਉਹਨਾਂ ਨੂੰ ਭੇਖੀ ਕਿਹਾ ਸੀ, ਉਹਨਾਂ ਨੂੰ ਡੰਬੀ ਕਿਹਾ ਸੀ, ਉਹਨਾਂ ਨੂੰ ਪਖੰਡੀ ਕਿਹਾ ਸੀ। ਮੇਰੇ ਪਾਤਸ਼ਾਹ ਜੀ ਨੇ ਅੱਜ ਜੋ ਪਾਵਨ ਬਚਨ ਕਹੇ ਹਨ ਉਹ ਰੰਗ ਰਤੜੀਆਂ ਰੂਹਾਂ ਵਾਸਤੇ ਕਹੇ ਹਨ ਕਿ ਜਿਨ੍ਹਾਂ ਨੇ ਉਸ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜਿਹੜਾ ਹੈ ਜਪਣਾ ਕੀਤਾ ਹੈ, ਮੰਨਣਾ ਕੀਤਾ ਹੈ, ਅਰਾਧਨਾ ਕੀਤਾ ਹੈ, ਧਿਆਉਣਾ ਕੀਤਾ ਹੈ, ਮੇਰੇ ਵਾਸਤੇ ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਉੱਥੇ ਮੇਰੇ ਪਾਤਸ਼ਾਹ ਜੀ ਨੇ ਫਿਰ ਇਹੋ ਜਿਹੇ ਗੁਰਮੁਖ ਪਿਆਰਿਆਂ ਦਾ ਜੀਵਨ ਜਦੋਂ ਬਿਆਨ ਕੀਤਾ ਤੇ ਮੇਰੇ ਪਾਤਸ਼ਾਹ ਕਹਿੰਦੇ, ਭਾਗਠੜੇ ਹਰ ਸੰਤ ਤੁਮਾਰੇ, ਜਿਨ ਘਰ ਧੰਨ ਹਰ ਨਾਮਾ, ਪਰਵਾਨ ਗਣੀ ਸੇਈ ਇਹ ਆਏ, ਸਫਲ ਤਿੰਨਾ ਕੇ ਕਾਮਾ, ਮੇਰੇ RAM ਹਰ ਜਨ ਕੈ ਹਉ ਬਲ ਜਾਈ। ਇਹ ਮੇਰੇ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਜਿਹੜੇ ਤੇਰੇ ਹਰੀ ਦੇ ਪਿਆਰੇ ਬਣ ਗਏ ਹਨ, ਹਰੀ ਦੇ ਜਨ ਬਣ ਗਏ ਹਨ, ਮੇਰੇ RAM ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ। ਮੈਂ ਆਪਣੇ ਕੇਸਾਂ ਦਾ ਬਿੰਜਣਾ ਜਿਹੜਾ ਹੈ ਉਹ ਬਣਾ ਕਰਕੇ ਉਹਨਾਂ ਨੂੰ ਚੌਰ ਕਰਾਂ ਤੇ ਉਹਨਾਂ ਦੇ ਚਰਨ ਧੂੜੀ ਨੂੰ ਜਿਹੜਾ ਹੈ ਉਹ ਮਸਤਕ ਦੇ ਉੱਤੇ ਲਾਵਾਂ, ਜਿਹਨੂੰ ਰੋਜ਼ ਗੁਰੂ ਖਾਲਸਾ ਜੀ ਤੁਸੀਂ ਪੜ੍ਹਦੇ ਹੋ, ਅੰਤਰ ਜਾਮੀ ਪੜ੍ਹਿਓ, ਅੰਤਰ ਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ।
ਨਹੀਂ ਯਾਰ, ਭਾਜੀ ਮੈਂ ਕਿਹਾ